ਅੱਜ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਅਤੇ ਵਿਦਿਆਰਥੀਆਂ ਵੱਲੋਂ ਇਕੱਤਰ ਹੋ ਕੇ ਮੂਨਕ ਦੀ ਦਾਣਾ ਮੰਡੀ ਦੇ ਵਿੱਚ ਵਿਸ਼ਾਲ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਪੁੱਜੇ। ਤੇ ਇਸ ਤੋਂ ਬਾਅਦ ਆ ਜਿਹੜਾ ਡੀਐਸਪੀ ਦਫ਼ਤਰ ਤੀਕ ਆ ਜਿਹੜਾ ਉਹ ਵਿਸ਼ਾਲ ਮੁਜ਼ਾਹਰਾ ਜਿਹੜਾ ਉਹ ਕੀਤਾ ਗਿਆ। ਮੰਗ ਇਸ ਜਥੇਬੰਦੀ ਦੀ ਇਹ ਹੈਗੀ ਆ ਕਿ ਪਿਛਲੇ ਦਿਨੀਂ ਮਜ਼ਦੂਰ ਆਗੂ ਹਰਭਗਵਾਨ ਸਿੰਘ, ਜੋ ਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਆ, ਉਹਨਾਂ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਪਿਛਲੇ ਦਿਨੀਂ ਮਾਰ ਕੁਟਾਈ ਹੋਈ ਹੈਗੀ ਆ। ਤੇ ਤੁਹਾਨੂੰ ਦੱਸ ਦਈਏ ਕਿ ਡੀਐਸਪੀ ਪ੍ਰਸ਼ਾਸਨ ਨੂੰ ਉਹ ਮਿਲ ਕੇ ਆ ਰਹੇ ਸੀਗੇ, ਪੈਲੀ ਦਾ ਮਾਮਲਾ ਸੀਗਾ, ਪੰਚਾਇਤੀ ਪੈਲੀ ਦਾ, ਪਰ ਉੱਥੇ ਹੀ ਡੀਐਸਪੀ ਦਫ਼ਤਰ ਦੇ ਸਾਹਮਣੇ ਜਿਹੜੀ ਉਹਨਾਂ ਦੀ ਮਾਰ ਕੁਟਾਈ ਹੋਈ। ਪੰਜ ਸੱਤ ਜਣਿਆਂ ਨੇ ਉਹਨਾਂ ਨੂੰ ਮੋਟਰਸਾਈਕਲ ਤੋਂ ਡੇਗ ਲਿਆ, ਜਿਸ ਦੀਆਂ ਵੀਡੀਓ ਵੀ ਆ ਜਿਹੜੀਆਂ ਕਾਫੀ ਵਾਇਰਲ ਹੋਈਆਂ। ਡੇਗਣ ਤੋਂ ਬਾਅਦ ਆ ਜਿਹੜੀ ਬੁਰੇ ਤਰੀਕੇ ਦੇ ਨਾਲ ਠੁੱਡਿਆਂ ਦੇ ਉੱਤੇ ਉਹਨਾਂ ਦੇ ਉੱਤੇ ਜਾਨਲੇਵਾ ਜਿਹੜਾ ਉਹ ਹਮਲਾ ਕੀਤਾ ਗਿਆ। ਪਰ ਇਸ ਤੋਂ ਬਾਅਦ ਕੀ ਹੋਇਆ ਹੈਗਾ ਕਿ ਪੁਲਿਸ ਨੇ ਆ ਜਿਹੜਾ ਜਿੰਨੇ ਵੀ ਦੋਸ਼ੀ ਸੀਗੇ, ਉਹਨਾਂ ਦੋਸ਼ੀਆਂ ਦੇ ਉੱਤੇ ਸਖਤ ਕਾਰਵਾਈ ਕਰਨ ਦੀ ਬਜਾਏ, ਕਿਉਂਕਿ ਜਥੇਬੰਦੀ ਦਾ ਇਹ ਮੰਨਣਾ ਹੈਗਾ ਕਿ ਹਮਲਾ ਜਿਹੜਾ ਉਹ ਜਾਨਲੇਵਾ ਸੀਗਾ, ਇਸ ਕਰਕੇ ਮਾਮੂਲੀ ਧਾਰਾਵਾਂ ਦੇ ਤਹਿਤ ਆ ਜਿਹੜਾ ਉਹ ਪਰਚਾ ਦਰਜ ਕਰ ਲਿਆ ਗਿਆ ਤੇ ਇਸੇ ਕਰਕੇ ਵਿਸ਼ਾਲ ਇਕੱਠ ਆ ਜਿਹੜਾ ਉਹ ਕੀਤਾ ਗਿਆ ਹੈਗਾ। ਤੇ ਇੱਕ ਵਾਰੀ ਪੁਲਿਸ ਪ੍ਰਸ਼ਾਸਨ ਨੇ ਪਰਚਾ ਪਾ ਦਿੱਤਾ ਸੀਗਾ, ਪਰ ਪਰਚਾ ਜਿਹੜਾ ਉਹ ਇੰਨਾ ਜ਼ਿਆਦਾ ਸਖਤ ਧਾਰਾਵਾਂ ਵਾਲਾ ਨਹੀਂ ਸੀਗਾ। ਪਰ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਸਮੇਤ ਹੋਰ ਵੀ ਜਿੰਨੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ ਸੀਗੀਆਂ, ਉਹਨਾਂ ਦੀ ਇਹ ਡਿਮਾਂਡ ਹੈਗੀ ਆ ਕਿ ਉਹਨਾਂ ਮੁਲਜ਼ਮਾਂ ਦੇ ਉੱਤੇ ਐਸ ਸੀ ਐਸ ਟੀ ਐਕਟ ਦੇ ਤਹਿਤ ਆ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ ਤੇ ਨਾਲ ਹੀ ਆ ਜਿਹੜਾ ਇਹ ਵੀ ਹੋਣਾ ਚਾਹੀਦਾ ਕਿ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਜਿਹੜੀ ਉਹ ਧਾਰਾ ਵੀ ਲੱਗਣੀ ਚਾਹੀਦੀ ਆ। ਸੋ ਇਸ ਤਰੀਕੇ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਵਿਸ਼ਾਲ ਮੁਜ਼ਾਹਰਾ ਜਿਹੜਾ ਉਹ ਕੀਤਾ ਗਿਆ। ਤੇ ਇੱਥੋਂ ਤੀਕ ਜਥੇਬੰਦੀ ਦੇ ਆਗੂਆਂ ਨੇ ਇਹ ਵੀ ਇਲਜ਼ਾਮ ਲਾਏ ਹੈਗੇ ਆ ਕਿ ਇਹਨਾਂ ਮੁਲਜ਼ਮਾਂ ਨੂੰ ਬਚਾਉਣ ਦੇ ਲਈ ਆ ਜਿਹੜਾ ਜੋ ਉੱਥੋਂ ਦੇ ਮੰਤਰੀ ਨੇ ਵਰਿੰਦਰ ਗੋਇਲ, ਉਹ ਮੁਲਜ਼ਮਾਂ ਨੂੰ ਬਚਾਉਣ ਦੇ ਲਈ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਹੈਗੇ, ਇਸ ਕਰਕੇ ਪ੍ਰਸ਼ਾਸਨ ਆ ਜਿਹੜੀ ਉਹ ਢਿੱਲੀ ਕਾਰਗੁਜ਼ਾਰੀ ਕਰ ਰਿਹਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਪਿੰਡ ਮੰਡੀ, ਪਿੰਡ ਪਾਪੜਾ, ਉੱਥੋਂ ਦੇ ਧਨਾੜ ਚੌਧਰੀਆਂ ਵੱਲੋਂ ਉਸ ਮਜ਼ਦੂਰ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ। ਤੇ ਇੱਕ ਗੱਲ ਇਹ ਵੀ ਹੈਗੀ ਹੈ ਕਿ ਉੱਥੇ ਮਜ਼ਦੂਰਾਂ ਨੇ ਆਪਦੇ ਹਿੱਸੇ ਦੀ ਪੰਚਾਇਤੀ ਜ਼ਮੀਨ ਆ ਜਿਹੜੀ ਉਹ ਪਹਿਲਾਂ ਵੀ ਲਈ ਸੀ, ਇਸ ਵਾਰ ਵੀ ਲਈ ਸੀਗੀ, ਪਰ ਉਸ ਦੇ ਵਿੱਚੋਂ ਇੱਕ ਵਾਰੀ ਜਿਹੜੀਆਂ ਉਹਨਾਂ ਦੀਆਂ ਵੱਲਾਂ ਜਿਹੜੀਆਂ ਉਹ ਵਾਹ ਦਿੱਤੀਆਂ ਗਈਆਂ ਸੀ ਤੇ ਇਸ ਵਾਰ ਪੰਚਾਇਤੀ ਜ਼ਮੀਨ ਆ ਜਿਹੜੀ ਉਹ ਧੱਕੇ ਦੇ ਨਾਲ ਡੰਮੀ ਬੋਲੀ ਕਰਵਾ ਕੇ ਉਸ ਨੂੰ ਜਨਰਲ ਭਾਈਚਾਰਾ ਵਾਹੁਣਾ ਚਾਹੁੰਦਾ ਸੀਗਾ। ਤੇ ਇਸ ਦੇ ਵਿੱਚ ਉੱਥੋਂ ਦੇ ਮੌਜੂਦਾ ਸਰਪੰਚ ਗੁਰਪ੍ਰੀਤ ਕੌਰ, ਉਹਨਾਂ ਦਾ ਵੀ ਵੱਡਾ ਹੱਥ ਆ ਜਿਹੜਾ ਇਹਨਾਂ ਜਥੇਬੰਦੀਆਂ ਵੱਲੋਂ ਆਖਿਆ ਇਹ ਗੱਲ ਆਖੀ ਜਾ ਰਹੀ ਕਿ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੀ ਸ਼ਹਿ ਦੇ ਉੱਤੇ ਇਹ ਹਮਲਾ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਆ ਜਿਹੜਾ ਜਥੇਬੰਦੀਆਂ ਲੜ ਰਹੀਆਂ ਹੈਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਆ? ਫਿਲਹਾਲ ਅੱਜ ਪ੍ਰਦਰਸ਼ਨ ਕੀਤਾ ਹੈਗਾ, ਪ੍ਰਸ਼ਾਸਨ ਕਿਸ ਤਰ੍ਹਾਂ ਦਾ ਪਰਚਾ ਬਣਾਉਂਦਾ, ਕਿਉਂਕਿ ਬੁਰੇ ਤਰੀਕੇ ਨਾਲ ਕੁੱਟਮਾਰ ਹੋਈ ਆ। ਜੇ ਢਿੱਲਾ ਪਰਚਾ, ਘੱਟ ਧਾਰਾਵਾਂ ਲਾ ਕੇ ਪਰਚਾ, ਐਸ ਸੀ ਐਸ ਟੀ ਐਕਟ ਦੀ ਜੇਕਰ ਵਾਧਾ ਨਹੀਂ ਕੀਤਾ ਜਾਂਦਾ ਹੈਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਹੋਰ ਵੀ ਸੰਘਰਸ਼ ਕਰ ਸਕਦੀਆਂ। ਸੋ ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।